ਇਹ ਆ ਜੀ ਅਜੋਲਾ ਜਿਹੜਾ ਦਾ ਆਪਣੇ ਲੱਗਿਆ ਇਹ ਪਲਾਂਟ ਇਹ ਤਾਂ ਇੱਕ ਕੋਈ ਕੰਪਨੀ ਸੀਗੀ ਹਬੌਰ ਰਾਜਸਥਾਨ ਦੇ ਬੰਦੇ ਆਏ ਸੀ ਆਪਣੇ ਕੋਲੇ ਕੋਲ ਟੱਪ ਕਰ ਜੋ ਇੱਕ ਮਿੰਟ ਉਹ ਲਾ ਕੇ ਗਏ ਸੀਗੇ ਇਹ ਲੱਗਿਆ ਸੀ ਆਪਣੇ ਸਾਰਾ ਸਿਸਟਮ ਖੱਡੇ ਕਰਨ ਤੱਕ ਵੀ 7500 ਦੇ ਵਿੱਚ ਇਹ ਵੀ ਪਾ ਕੇ ਗਏ ਸੀ 1 ਕਿਲੋ ਆਹ ਬੈਗ ਦੇ ਕੇ ਗਏ ਸੀ ਆ ਪਾਈਪ ਜਿਹੜਾ ਆਪਣੇ ਬਾਥਰੂਮ ਦੇ ਵਿੱਚ ਆਉਂਦਾ ਸਿਸਟਮ ਪਾਣੀ ਵਾਲਾ ਉਹੀ ਪਾਈਪ ਲੱਗੀ ਸੀ ਪੀਵੀਸੀ 7500 ਰੁਪਿਆ ਲਿਆ ਸੀਗਾ ਉਦੋਂ ਮੈਨੂੰ ਇਹ ਲੱਗਿਆ ਸੀਗਾ ਮੈਂ ਹਾਂ ਯਾਰ ਵੀ ਪੰਗਾ ਲੈ ਲਿਆ ਆਪਾਂ 7500 ਲਾ ਕੇ ਵੀ ਇਹ ਹੋਣਾ ਨਹੀਂਗਾ ਇਹਦੇ ਵਿੱਚ 3 ਇੰਚ ਮਿੱਟੀ ਪਾਈ ਆ ਫੁੱਟ ਦਾ ਇਹ ਉੱਚਾ ਬੈਗਾ 4 ਫੁੱਟ ਇਹ ਚੜਾਈ 10 ਫੁੱਟ ਲੰਬਾਈ 40 ਫੁੱਟ ਸਕੁਅਰ ਆ ਇਹ ਆਪਣੇ ਕੋਲੇ ਜਗ੍ਹਾ ਦੀ ਸਮੱਸਿਆ ਕਰਕੇ ਆਪਾਂ ਗਾਂ ਵਧਾ ਆਣੀ ਹੈ ਨੂੰ ਵੀ ਖੇਤ ਲਾਉਣੇ ਉੱਥੇ ਮੁੜ ਕੇ ਕੁੱਤੇ ਕੱਤੇ ਖਰਾਬ ਕਰਦੇ ਹਨਾ ਪਾਣੀ ਚ ਵੜੇ ਫਿਰਦੇ ਆ ਇਹ ਇੱਕ ਹਫ਼ਤੇ ਦੇ ਵਿੱਚ ਬਈ ਪੂਰਾ ਭਰ ਗਿਆ ਸੀਗਾ ਕਿਲੋ 20 ਸਮੇਤ ਪਾਣੀ ਸੀਗਾ ਉਹ ਮੀਂਹ ਇਹਨੂੰ ਆਪਾਂ ਹੁਣ ਕੱਢ ਕੇ ਕਿਲੋ ਕਰਕੇ ਇਹਦਾ ਇੰਨਾ ਹੋ ਜਾਊਗਾ ਉਹਦੇ ਵਿੱਚ ਪਾਣੀ ਸੀਗਾ ਲਫਾਫੇ ਦੇ ਵਿੱਚ ਪੋਲੀਥੀਨ ਦੇ ਵਿੱਚ ਜਿਹੜਾ ਦੇਖੇ ਗਏ ਸੀਗੇ ਟੋਟਲ ਕਿਲੋ ਸੀ ਉਹ ਪਾਣੀ ਸਮੇਤ ਇੱਕ ਹਫ਼ਤੇ ਦੇ ਵਿੱਚ ਹੀ ਇਹ ਭਰ ਗਿਆ ਸੀਗਾ ਇਹਦੇ ਵਿੱਚ ਜਦੋਂ ਆਪਾਂ ਇਹਨੂੰ ਉਹ ਲਾ ਕੇ ਗਏ ਆ 18 ਬੱਠਲ ਜਿਹੜੇ ਛੋਟੇ ਹੁੰਦੇ ਆ ਆਪਣੇ ਮਿੱਟੀ ਦੇ ਪਾਈ ਸੀ ਆਪਾਂ ਜਾਓ ਮਿੱਟੀ ਖੇਤ ਵਾਲੀ ਅਸੀਂ ਵਿੱਚ ਇਹਦੇ ਜਿਹੜੀ ਹੁਣ ਜਿਵੇਂ ਸਾਡੇ ਬਾਰ ਮੂਰੇ ਖਾਲ ਪੌਣ ਨਹੀਂ ਨਿਕਲਦੀ ਆਪਣੇ ਕੱਸੀ ਦੇ ਪਾਣੀ ਦੀ ਜਮਾ ਹੋ ਜਾਂਦੀ ਆ ਅਸੀਂ ਵਿੱਚ ਉਹ ਪਾਈ ਆ ਥੋੜੀ ਜੀ ਮਿੱਟੀ ਲਵਾਈ ਸੀ ਆਪਾਂ ਟਿੱਬੇ ਵਾਲੀ ਥੋੜੀ ਜੀ ਉਹ ਪਾਤੀ ਮਿਕਸ ਕਰਕੇ ਕੁਛ ਖੇਤ ਵਾਲੀ ਮਿੱਟੀ ਪਾਤੀ ਤਿੰਨ ਮਿੱਟੀਆਂ ਦੇ ਵਿੱਚ ਮਿਕਸ ਹੋ ਸਕਦਾ ਵੀ ਇਹ ਆਪਣੇ ਤਾਂ ਹੀ ਕਾਮਯਾਬ ਹੋਈ ਜਾਂਦਾ ਕਈ ਬੰਦਿਆਂ ਦੇ ਖਰਾਬ ਵੀ ਹੋਇਆ ਇਹ ਇੱਕ ਮੇਰਾ ਲਿਆਜੀ ਹੈ ਦੋਸਤ ਆ ਮੁੰਡਾ ਉਹਨੇ ਲਾਇਆ ਸੀ ਉਹਨੇ ਕਾਮਯਾਬ ਨਹੀਂ ਕਰਿਆਗਾ ਆਪਣੇ ਖਰਾਬ ਨਹੀਂ ਹੋਇਆ 1.5 ਸਾਲ ਹੋਣ ਵਾਲਾ ਫਿਰ ਇਹ ਜਦੋਂ ਉਹਨੇ ਮਿੱਟੀ ਪਾ ਕੇ ਪਾਣੀ ਛੱਡਿਆ ਤੇ ਮੱਝ ਦਾ ਇੱਕ ਮੱਝ ਦਾ ਇੱਕ ਟਾਈਮ ਦਾ ਜਿਵੇਂ ਉਹਨੇ ਫੋਸ ਕਰਤਾ ਗੋਹਾ ਉਹ ਖੋਰ ਕੇ ਪਾਣੀ ਦੇ ਵਿੱਚ ਇਹਦੇ ਵਿੱਚ ਪਾਤਾ ਪਾਣੀ ਪਾਉਣ ਤੋਂ ਬਾਅਦ ਪਾਣੀ ਨੂੰ ਨਤਾਰ ਲਿਆ ਸਾਫ਼ ਕਰ ਲਿਆ ਡੱਕੇ ਡੋਲੇ ਸਾਰੇ ਬਾਹਰ ਕੱਢ ਲੇ ਬਾਹਰ ਕੱਢਣ ਤੋਂ ਬਾਅਦ ਫੇਰ ਇਹ ਬੀਜ ਛੱਡਿਆ ਸੀ ਵਿੱਚ ਬੀ ਛੱਡ ਕੇ ਫੇਰ ਉਹਨਾਂ ਨੇ ਇੱਕ ਗਲਾਸ ਪਾਣੀ ਦਾ ਪਾਇਆ ਇਹਦੇ ਵਿੱਚ ਆ ਦੁੱਧ ਦਾ ਕੱਚਾ ਦੁੱਧ ਜਿਵੇਂ ਮੰਨ ਲਓ ਕੱਚੀ ਲੱਸੀ ਬਣਾ ਲਈ ਅੱਧਾ ਗਲਾਸ ਦੁੱਧ ਦਾ ਅੱਧਾ ਪਾਣੀ ਉਹਦੇ ਵਿੱਚ ਛਿੱਟਾ ਦੇਤਾ ਉਹ ਕਹਿੰਦੇ ਵੀ ਇਹਦੇ ਨਾਲ ਫੰਗਸ ਨਹੀਂ ਆਉਂਦੀ ਵੀ ਖਰਾਬ ਨਹੀਂ ਹੁੰਦਾਗਾ ਇਹ ਚਲੋ ਜੀ ਚਲ ਉਹਨਾਂ ਦੀ ਤਕਨੀਕ ਸਹੀ ਕਾਮਯਾਬ ਰਹੀ ਹੈ ਤੇ ਇਹ ਅੱਜ ਤੁਹਾਡੇ ਸਾਹਮਣੇ ਹੈ ਇਹਨੂੰ ਜਦੋਂ ਅਸੀਂ ਕੱਢਦੇ ਆਂ ਪਾਉਣੀ ਅਸੀਂ ਕੱਲੀਆਂ ਉਹ ਬੀਟਲ ਬੱਕਰੀਆਂ ਨੂੰ ਹੁਣ ਤਾਂ ਜਿੱਦਿਆਂ ਦੀ ਰਾਜਵੀਰ ਦੀ ਟ੍ਰੇਨਿੰਗ ਚੱਲੀ ਆ ਸਾਡਾ ਹੀ ਬਾਨ ਦਾ ਪਾਉਣਾ ਕਿਉਂਕਿ ਬੀਜ ਲੈ ਕੇ ਜਾਂਦੇ ਬਹੁਤ ਲੋਕ ਇਹ ਬੀਜ ਦਾ ਹਰਿਆਣੇ ਹਿਸਾਰ ਤੱਕ ਵੀ ਗਿਆ ਤੇ ਦੂਰ ਦੂਰ ਮਾਨਸਾ ਸੰਗਰੂਰ ਤੱਕ ਨਾਬੇ ਤੱਕ ਵੀ ਜਾਵੜਿਆ ਇਹਦਾ ਬੰਦੇ ਘਰੋਂ ਆ ਕੇ ਲੈ ਕੇ ਜਾਂਦੇ ਆ ਕਿਉਂਕਿ ਸਾਡੇ ਕੋਲੇ ਇਹਨਾਂ ਸਮਾਨ ਨਹੀਂ ਵੀ ਜੇ ਅਸੀਂ ਕਿਸੇ ਨੂੰ ਪਹੁੰਚ ਕਰਕੇ ਦੀ ਵੀ ਲੈ ਜਾਂਦੇ ਆ ਕੇ ਇਹਨੂੰ ਅਸੀਂ ਜਦੋਂ ਬਈ ਗੋਆ ਪਾਉਣ ਤੋਂ ਬਾਅਦ ਜਦੋਂ ਪਾਉਣ ਲੱਗੇ ਇਹਨੂੰ ਧੋਣਾ ਪੈਂਦਾ ਸੀ ਉਦੋਂ ਥੋੜਾ ਸਾਫ਼ ਕਰ ਲੈਂਦੇ ਸੀ ਵੀ ਗੋਏ ਦੀ ਸਮੈਲ ਨਾ ਆਵੇ ਵਿੱਚੋਂ ਉਹਦੇ ਵਿੱਚ ਕਈ ਬੰਦੇ ਨੇ ਰਾਜਵੀਰ ਨੇ ਵੀਡੀਓ ਬਣਾਈ ਸੀਗੀ ਕਹਿੰਦੇ ਯਾਰ ਤੁਸੀਂ ਆਪ ਖਾਓ ਗੋਹਾ ਤੁਸੀਂ ਪਸ਼ੂਆਂ ਨੂੰ ਖਵਾਉਣੇ ਆ ਤੁਸੀਂ ਆ ਵੀ ਇਹਦੇ ਬੈਡ ਕਮੈਂਟ ਵੀ ਮੈਨੂੰ ਆਏ ਬੰਦੇ ਨੇ ਨਿੰਦਿਆ ਵੀ ਇੰਨਾਂ ਗੱਲਾਂ ਦੇ ਵਿੱਚ ਬਾਅਦ ਚ ਇਹਨੇ ਇੱਕ ਵੀਡੀਓ ਹੋਰ ਪਾਈ ਫਿਰ ਵੀ ਇਹਦੇ ਭਾਈ ਫਾਇਦੇ ਵੀ ਸੁਣੋ ਵੀ ਕੱਲਾ ਐ ਨਾ ਕਰੋ ਵੀ ਚਾਰ ਪਾਇਆ ਜੇ ਲੋਕਾਂ ਨੇ ਮੱਕੀ ਦਾ ਤਾਂ ਕਹੇਦਾ ਤੁਸੀਂ ਯਾਰ ਬਈਆਂ ਰੋਟੀਆਂ ਖਾ ਕੇ ਵੇਖੋ ਤੁਸੀਂ ਚਾਰ ਪਾਈ ਜਨੇ ਨਾਪ ਕੇ ਗੰਦ ਖਵਾਉਣੇ ਮੱਝਾਂ ਨੂੰ ਚੰਗੇ ਦੇ ਨਾਲ ਮਾੜੇ ਵੀ ਆਪਾਂ ਨੂੰ जोड ਜਾਂਦੇ ਹੁੰਦੇ ਆ ਪਰ ਇਹਦੇ ਬੈਨੀਫਿਟ ਆ ਇਹਦੇ ਵਿੱਚ ਪ੍ਰੋਟੀਨ ਜੇ ਆਪਣੇ ਕੋਲੇ ਵੱਧ ਮਾਤਰਾ ਦੇ ਵਿੱਚ ਲੱਗਿਆ ਬੱਕਰੀਆਂ ਨੂੰ ਪਾਉਣਾ ਉੱਥੇ ਆਪਾਂ ਨੂੰ ਇਹਦੀ ਫੀਡ ਦੀ ਉਹ ਜਿਹੜੀ ਖਰਚਾ ਉਹ ਘਟਦਾ ਫੀਡ ਦਾ ਖਰਚਾ ਘਟਦਾ ਇਹ 400 ਗ੍ਰਾਮ ਬੱਕਰੀ ਨੂੰ ਖਵਾਉਣਾ 200 ਤੋਂ ਸਟਾਰਟ ਕਰਕੇ 400 ਖਾਣ ਲੱਗ ਪੈਂਦੀ ਇੱਕ ਹਰੇ ਵਾਂਗੂ ਹੀ ਹਰਾ ਹੀ ਆ ਇਹ ਬੱਕਰੀ ਖਾਂਦੀ ਚਾਹ ਕੇ ਉਹਨੂੰ ਬਈ ਚਾਹ ਕੇ ਖਾਂਦੀ ਬਈ ਜੀ ਇਹਦੇ ਵਿੱਚ ਜਦੋਂ ਮੰਨ ਲਾ ਬੱਕਰੀ ਨੂੰ ਲਾਉਣਾ ਖਾਣ ਉਦੋਂ ਥੋੜਾ ਜਿਹਾ ਚੌਕਰ ਮਿਕਸ ਕਰ ਲਓ ਜਦੋਂ ਬੱਕਰੀ ਦੀ ਮੂਹਰੇ ਪਾਇਆ ਜੇ ਤੁਸੀਂ ਦੇਖਣਾ ਚਾਹੁੰਦੇ ਆਪਾਂ ਖਵਾ ਕੇ ਵੀ ਦਿਖਾ ਦੇਾਂਗੇ ਹਾਂਜੀ ਵੀ ਇਹਦੇ ਵਿੱਚ ਨਾ ਜਦੋਂ ਇਹਨੂੰ ਸਾਫ਼ ਕਰ ਲਿਆ ਆਪਾਂ ਇਹਦੇ ਚ ਪਾਣੀ ਸਾਰਾ ਸੁੱਕ ਜਾਣਾ ਆਪਾਂ ਰੱਖ ਲਾਂਗੇ ਪਾਸੇ ਜਾਂ ਵੀ ਜਾਲੀਦਾਰ ਬਰਤਨ ਹੋਣਾ ਚਾਹੀਦਾ ਜਿਵੇਂ ਟੋਕਰੀ ਕੋਈ ਹੋਗੀ ਉਹ ਜੀ ਇਹਨੇ ਪਾਣੀ ਸੁੱਕ ਜਾਣਾ ਵਧੀਆ ਹਾਂ ਇਹ ਤਾਂ ਕੱਢਦੇ ਆ ਬਈ ਇਹਦੇ ਨਾਲ ਤਾਂ ਉਹ ਇਹੀ ਕਹਿੰਦੇ ਸੀ ਨਾ ਬੰਦੇ ਜਿਨ੍ਹਾਂ ਨੇ ਕਿਹਾ ਆਖੇ ਯਾਰ ਤੁਸੀਂ ਆ ਟੋਕਰੀਆਂ ਨਾਲ ਪ੍ਰੋਟੀਨ ਕਿੱਥੋਂ ਪੂਰੇ ਕਰਦੋਂਗੇ ਮੱਝਾਂ گاਵਾਂ ਦੇ ਮੱਝਾਂ ਨੂੰ ਅਸੀਂ ਪਾਉਂਦੇ ਹੀ ਨਹੀਂ ਇਹਦੇ ਜਦੋਂ ਸਾਨੂੰ ਵੀ ਪਤਾ ਵੀ ਮੱਝਾਂ ਨੂੰ ਪਾਉਣ ਲੱਗ ਪਏ ਤੇ ਕੀ ਮੱਝਾਂ ਖਾਣੀਆਂ ਤੇ ਕੀ ਬੱਕਰੀਆਂ ਵੀ ਇਹ ਇੱਕ ਟ్రਾਇਲ ਕਰਿਆ ਸੀਗਾ ਤੇ ਟ్రਾਇਲੇ ਕਾਮਯਾਬ ਆ ਖਾਂਦੀਆਂ ਹੈਗੀਆਂ ਨੂੰ ਜਿਹੜੇ ਬੰਦੇ ਲੈ ਕੇ ਗਏ ਉਹ ਕਮਲੇ ਤਾਂ ਹੈ ਨਹੀਂ ਸੀਗੇ ਬਾਈ ਉਹਨਾਂ ਨੇ ਕੋਈ ਦੇਖਿਆ ਤਾਂ ਫੇਰ ਹੀ ਲਗਾਏ ਹਨਾ ਤੇ ਇਹਨੂੰ ਧੋ ਕੇ ਥੋੜਾ ਜਿਹਾ ਸਾਫ਼ ਪਾਣੀ 'ਚ ਕੱਢ ਕੇ ਪਾਉਂਦੇ ਰਹੇ ਆ ਜਦੋਂ ਇਹ ਮੰਨ ਲਓ ਮਹੀਨਾ ਡੇਢ ਮਹੀਨਾ ਹੋ ਗਿਆ ਫਿਰ ਤਾਂ ਗੁਆਹ ਦੀ ਸਮੈਲ ਵੀ ਨਹੀਂ ਦਈ ਗੁਆਹ ਘਟੋ ਘਟ 6 ਮਹੀਨੇ ਪਾਉਣ ਦੀ ਜ਼ਰੂਰਤ ਨਹੀਂ ਏ ਆਰਗੈਨਿਕ ਹੀ ਉਦੋਂ ਬਾਅਦ ਇਹ ਪਾਣੀ ਬਦਲਣਾ ਪੈਂਦਾ ਕੋਈ ਪਾਣੀ ਨਹੀਂ ਬਦਲਣਾ ਪੈਂਦਾ ਸਾਡੇ ਹੁਣ ਬੱਚੇ ਆ ਬੱਕਰੇ ਫਿਰਦੇ ਆ ਉਹ ਇੱਥੋਂ ਹੀ ਪਾਣੀ ਪੀ ਜਾਂਦੇ ਆ ਕਿ ਇੱਥੋਂ ਹੀ ਵਿੱਚੋਂ ਖਾ ਜਾਂਦੇ ਆ ਅੱਜ ਤੁਹਾਡੇ ਆਉਣ ਤੋਂ ਪਹਿਲਾਂ ਇੱਥੋਂ ਪਾਣੀ ਪੀ ਗਏ ਇੱਥੋਂ ਕਿਸੇ ਨੂੰ ਨਹੀਂ ਹੁੰਦਾ ਇਹ ਅਸਲ ਵਿੱਚ ਬਈ ਜੀ ਬੱਕਰੀਆਂ ਮੱਛੀਆਂ ਤੇ ਵੱਟਖਾਂ ਮੁਰਗੀਆਂ ਵਾਸਤੇ ਸਾਰਾ ਇਹ ਬਣਿਆ ਵਿਆ ਸੀਗਾ ਕੁਕੜਾ ਨੂੰ ਬਹੁਤ ਹਾਂ ਮੱਝਾਂ ਗਾਵਾਂ ਦੇ ਆਪਾਂ ਨਹੀਂ ਕਹਿੰਦੇ ਮੱਝਾਂ ਗਾਵਾਂ ਨੂੰ ਪਾਉ ਕਿਉਂਕਿ ਉਹਦੇ ਵਾਸਤੇ ਏਰੀਆ ਜ਼ਿਆਦਾ ਏਰੀਆ ਜ਼ਿਆਦਾ ਚਾਹੀਦਾ। ਉਹਨਾਂ ਦਾ ਮੁਰਗੀਆਂ ਜੀ ਚੱਲਦੀਆਂ। ਹਾਂ ਮੁਰਗੀਆਂ ਜੀ ਚੱਲਦਾ ਜ਼ਿਆਦਾ ਹੈ। ਮੁਰਗੀਆਂ ਦੇ ਵਿੱਚ ਵੀ ਇੱਕ ਬਾਈ ਦਾ ਮੈਨੂੰ ਫੋਨ ਆਇਆ ਸੀ ਉਹ ਕਹਿੰਦੇ ਬਈ ਇਹਦੇ ਨਾਲ ਥੋੜੇ ਜਿਹਾ ਪ੍ਰੋਟੀਨ ਘੱਟ ਹੁੰਦੇ ਆ। ਵੀ ਅਸੀਂ ਇਹਨੂੰ ਲਗਾਤਾਰ ਪਾਉਂਦੇ ਰਿਆਂ ਤੇ ਅੰਡੇ ਥੋੜੇ ਘੱਟ ਦੇਣ ਲੱਗ ਪਈਆਂ ਸੀਗੀਆਂ ਮੁਰਗੀਆਂ। ਮੈਂ ਤਾਂ ਵੀ ਉਹਦੇ ਬਾਰੇ ਆਪਾਂ ਨੂੰ ਨੌਲੇਜ ਨਹੀਂ। ਹਾਂਜੀ। ਵੀ ਬੱਕਰੀਆਂ ਨੂੰ ਪਾਉਣੇ ਆ ਉਹਦੇ ਵਾਸਤੇ ਬੈਸਟ ਆ ਵਧੀਆ ਖਾਈ ਜਾਂਦੀਆਂ। ਬਾਕੀ ਪਾਣੀ ਤੁਸੀਂ ਬੇਰੇ ਚੂ ਪੀ ਜਾਂਦੇ ਕੋਈ ਸਮੈਲ ਨਹੀਂ ਤੁਹਾਡੇ ਸਾਹਮਣੇ ਆ ਸਾਡੇ ਦਾ ਚੁੱਲੇ ਦੇ ਕੋਲੇ ਆ ਜਮਾ ਨਹੀਂ ਤਾਂ ਅਸੀਂ ਪੱਟ ਕੇ ਕਿਤੇ ਦੇਣਾ ਸਿੱਟਿਆ ਹੁੰਦਾ